ਦੇਸ਼ ਦੁਨੀਆ ਅੰਦਰ ਵਸਦੀ ਸਿੱਖ ਕੌਮ ਤੇ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਹੈ। ਆਪਾਂ 350 ਸਾਲਾ ਸ਼ਹੀਦੀ ਦਿਹਾੜਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਮਨਾਉਣ ਜਾ ਰਹੇ ਹਾਂ। ਉਸ ਤੋਂ ਪਹਿਲਾਂ ਪੰਜਾਬ ਦੀ ਧਰਤੀ ਤੇ ਬਹੁਤ ਕੁਝ ਇਸ ਤਰ੍ਹਾਂ ਦਾ ਵਾਪਰਿਆ ਹੈ ਜਿਸ ਦਾ ਸਿੱਧਾ ਸੰਬੰਧ ਸਿੱਖ ਕੌਮ ਦੇ ਨਾਲ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਨੂੰ ਲੈ ਕੇ ਪਿਛਲੇ ਸਮੇਂ ਦੇ ਵਿੱਚ ਬੜਾ ਵਿਵਾਦ ਰਿਹਾ ਹੈ ਤੇ ਮੌਜੂਦਾ ਦੌਰ ਵਿੱਚ ਉਹ ਵਿਵਾਦ ਜਿਉਂ ਦਾ ਤਿਉਂ ਚੱਲ ਰਿਹਾ। ਔਰ ਇਹ ਨਿਯੁਕਤੀ ਜਦੋਂ ਰਾਤ ਦੇ ਹਨੇਰਿਆਂ ਵਿੱਚ ਕੀਤੀ ਗਈ ਤੇ ਜਥੇਦਾਰ ਹਟਾਏ ਗਏ, ਤਾਂ ਉਸ ਵਕਤ ਬਹੁਤ ਵੱਡੇ ਸਵਾਲ ਖੜ੍ਹੇ ਹੋਏ ਸੀ। ਸਿੱਖ ਕੌਮ ਦੇ ਅੰਦਰ ਬੜਾ ਗੁੱਸਾ ਔਰ ਬਹੁਤ ਹੀ ਜੋ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਨਾਲ ਜਿਹੜਾ ਖਿਲਵਾੜ ਹੋਇਆ ਸੀ, ਉਸ ਦੀ ਚਰਚਾ ਹੋਈ ਸੀ। ਤੇ ਬਹੁਤ ਸਾਰੀਆਂ ਸਿੱਖ ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ ਉਸ ਵੇਲੇ ਕਿਹਾ ਸੀ ਕਿ ਰਾਤ ਦੇ ਹਨੇਰਿਆਂ ਵਿੱਚ ਬਣਾਇਆ ਗਿਆ ਜਥੇਦਾਰ ਸਾਨੂੰ ਪ੍ਰਵਾਨ ਨਹੀਂ ਹੈਗਾ। ਲੇਕਿਨ ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਸ ਦਾ ਸਿੱਧਾ ਕੰਟਰੋਲ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਹੈ, ਉਸ ਵੱਲੋਂ ਇੱਕ ਵਾਰ ਫਿਰ ਇਤਿਹਾਸ ਨੂੰ ਦੁਹਰਾਇਆ ਜਾ ਰਿਹਾ। ਉਸੇ ਤਰ੍ਹਾਂ ਦੀ ਗਲਤੀ ਫਿਰ ਦੁਬਾਰਾ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਉਹਨਾਂ ਨੇ ਡੇਰਾ ਸੌਦਾ ਸਾਧ ਨੂੰ ਮਾਫੀ ਦੇ ਕੇ, ਜਥੇਦਾਰ ਸਾਹਿਬਾਨਾਂ ਨੂੰ ਦਬਾਅ ਪਾ ਕੇ, ਆਪਣੇ ਘਰਾਂ ਦੇ ਵਿੱਚ ਬੁਲਾ ਕੇ ਔਰ ਆਪਣੇ ਮਨਮਰਜ਼ੀ ਦੇ ਫੈਸਲੇ ਕਰਵਾ ਕੇ ਜਿਸ ਤਰੀਕੇ ਦੀ ਬਦਨਾਮੀ ਖੱਟੀ ਸੀ, ਉਸ ਤੋਂ ਉਹਨਾਂ ਨੇ ਸਬਕ ਨਹੀਂ ਸਿੱਖਿਆ ਤੇ ਦੁਬਾਰਾ ਫਿਰ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਜਥੇਦਾਰ ਅਸੀਂ ਹਟਾਏ ਨੇ ਤੇ ਜਿਹੜੇ ਜਥੇਦਾਰ ਅਸੀਂ ਅਪੁਆਇੰਟ ਕੀਤੇ ਨੇ, ਉਹ ਸਾਡੀ ਮਰਜ਼ੀ ਸੀ, ਜਿਹੜਾ ਵੀ ਸਾਡੀ ਮਰਜ਼ੀ ਦੇ ਉਲਟ ਚੱਲੇਗਾ, ਉਸ ਦਾ ਹਸ਼ਰ ਇਸ ਤਰ੍ਹਾਂ ਦਾ ਹੀ ਹੋਵੇਗਾ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਉਸ ਵੇਲੇ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਨ੍ਹਾਂ ਨੇ 2 ਦਸੰਬਰ ਦਾ ਫੈਸਲਾ ਪੰਜ ਸਿੰਘ ਸਾਹਿਬਾਨ ਦੀ ਮੌਜੂਦਗੀ ਦੇ ਵਿੱਚ ਕੌਮ ਨੂੰ ਸੁਣਾਇਆ ਸੀ, ਕੌਮ ਨੇ ਪ੍ਰਵਾਨ ਕੀਤਾ ਸੀ ਔਰ ਜਿਨ੍ਹਾਂ ਨੂੰ ਦੋਸ਼ੀ ਠਹਿਰਾਇਆ ਸੀ, ਉਹਨਾਂ ਨੇ ਵੀ ਪ੍ਰਵਾਨ ਕੀਤਾ ਸੀ। ਲੇਕਿਨ ਬਾਅਦ ਦੇ ਵਿੱਚ ਉਹ ਫੈਸਲਾ ਸੁਣਾਉਣ ਵਾਲੇ ਤਿੰਨ ਜਥੇਦਾਰ ਸਾਹਿਬਾਨਾਂ ਨੂੰ ਹੀ ਹਟਾ ਦਿੱਤਾ ਗਿਆ ਤੇ ਤਿੰਨ ਜਥੇਦਾਰ ਨਵੇਂ ਅਪੁਆਇੰਟ ਕਰ ਦਿੱਤੇ ਔਰ ਤਿੰਨ ਜਥੇਦਾਰਾਂ ਦੇ ਵਿੱਚੋਂ ਇੱਕ ਜਥੇਦਾਰ ਨੂੰ ਦੋ ਤਖਤ ਸਾਹਿਬਾਨਾਂ ਦਾ ਜਥੇਦਾਰ ਬਣਾ ਦਿੱਤਾ ਗਿਆ ਤੇ ਇੱਕ ਨੂੰ ਜਿਹੜਾ ਉਹਨਾਂ ਦੀ ਹੀ ਪਾਰਟੀ ਦਾ ਇੱਕ ਲੀਡਰ ਸੀ ਔਰ ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਬਣਾ ਦਿੱਤਾ ਗਿਆ। ਅਜਿਹੇ ਹਾਲਾਤਾਂ ਦੇ ਵਿੱਚ ਹੁਣ ਫੇਰ ਜਿਹੜੀ ਗਲਤੀ ਕਰਨ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਹ ਸਾਰੇ ਆਗੂ ਸਾਹਿਬਾਨ, ਜਿਨ੍ਹਾਂ ਨੇ ਪਿਛਲੀਆਂ ਗਲਤੀਆਂ ਤੋਂ ਸਬਕ ਨਹੀਂ ਸਿੱਖਿਆ, ਉਹ ਇਹ ਸਾਬਤ ਕਰਨਾ ਚਾਹੁੰਦੇ ਆ ਕਿ ਜਿਹੜੀਆਂ ਜਥੇਬੰਦੀਆਂ ਨੇ ਉਸ ਦਿਨ ਵਿਰੋਧ ਕੀਤਾ ਸੀ ਰਾਤ ਦੇ ਹਨੇਰਿਆਂ ਵਿੱਚ ਬਣਾਏ ਗਏ ਜਥੇਦਾਰ ਦਾ, ਆਹ ਦੇਖ ਲਓ, ਉਹ ਸਾਰੇ ਹੁਣ ਉਹਨਾਂ ਨੂੰ ਸਰੋਪਾਉ ਦੇ ਕੇ, ਦਸਤਾਰਾਂ ਦੇ ਕੇ ਸਨਮਾਨਿਤ ਕਰ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਉਹਨਾਂ ਸਿੱਖ ਸੰਪਰਦਾਵਾਂ ਦੀ, ਨਿਹੰਗ ਸਿੰਘ ਜਥੇਬੰਦੀਆਂ ਦੀ ਕ੍ਰੈਡੀਬਿਲਟੀ ਨੂੰ ਵੀ ਸੱਟ ਮਾਰਨ ਵਾਲੀ ਗੱਲ ਹੈਗੀ ਏ। ਔਰ ਨਾਲ ਦੀ ਨਾਲ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਜਿਹੜਾ ਵੀ ਫੈਸਲਾ ਲੈਂਦੇ ਆ, ਆਪਣੀ ਮਨਮਰਜ਼ੀ ਨਾਲ ਲੈਂਦੇ ਆ ਤੇ ਕੌਮ ਨੂੰ ਮਜਬੂਰਨ ਪ੍ਰਵਾਨ ਕਰਨਾ ਹੀ ਪੈਂਦਾ। ਇਸ ਤਰ੍ਹਾਂ ਦਾ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ 3 ਨਵੰਬਰ ਨੂੰ ਜਨਰਲ ਹਾਊਸ ਦੀ ਚੋਣ ਹੋਣੀ ਹੈ। ਜਨਰਲ ਹਾਊਸ ਦੇ ਵਿੱਚ ਪ੍ਰਧਾਨ ਦੀ ਚੋਣ ਹੋਣੀ ਹੈ, ਐਗਜ਼ੈਕਟਿਵ ਦੀ ਚੋਣ ਹੋਣੀ ਹੈ। ਉਸ ਤੋਂ ਪਹਿਲਾਂ ਫਿਰ ਇੱਕ ਵਾਰ ਬਾਂਹ ਮਰੋੜੀ ਜਾ ਰਹੀ ਹੈ ਕਿ ਪ੍ਰਧਾਨ ਸਾਹਿਬ, ਤੁਸੀਂ ਅਸਤੀਫਾ ਦੇ ਕੇ ਘਰ ਬੈਠ ਗਏ ਸੀ। ਤੁਹਾਨੂੰ ਜਥੇਦਾਰ ਸਾਹਿਬਾਨ ਨੇ ਵੀ ਕਿਹਾ ਸੀ ਕਿ ਤੁਸੀਂ ਅਸਤੀਫਾ ਵਾਪਸ ਲੈ ਲਓ, ਪਰ ਤੁਸੀਂ ਨਹੀਂ ਸੀ ਲਿਆ। ਪਰ ਜਦੋਂ ਅਕਾਲੀ ਦਲ ਬਾਦਲ ਦੇ ਪ੍ਰਧਾਨ ਸਾਹਿਬ ਨੇ ਤੁਹਾਨੂੰ ਘਰ ਜਾ ਕੇ ਕਿਹਾ ਤੇ ਤੁਸੀਂ ਅਸਤੀਫਾ ਪ੍ਰਵਾਨ ਕਰ ਲਿਆ। ਤੇ ਉਸ ਤੋਂ ਬਾਅਦ ਤੁਸੀਂ ਆਨਾਕਾਨੀ ਕੀਤੀ ਕਿ ਇਹ ਜਥੇਦਾਰ ਸਾਹਿਬਾਨ ਸਿੱਖ ਕੌਮ ਨੂੰ ਪ੍ਰਵਾਨ ਨਹੀਂ, ਕਿਉਂਕਿ ਤੁਹਾਡੀ ਗੈਰ ਮੌਜੂਦਗੀ ਦੇ ਵਿੱਚ ਉਹਨਾਂ ਨੂੰ ਚੁਣਿਆ ਗਿਆ ਸੀ, ਤੇ ਹੁਣ ਤੁਸੀਂ ਆਪਣੇ ਹੱਥੀਂ ਦਸਤਾਰ ਦਿਓ। ਔਰ ਇਸੇ ਤਰੀਕੇ ਦੇ ਨਾਲ ਹੈੱਡ ਗ੍ਰੰਥੀ ਸਾਹਿਬ ਨੂੰ ਕਿਹਾ ਜਾਵੇਗਾ ਕੱਲ੍ਹ ਨੂੰ ਕਿ ਤੁਸੀਂ ਵੀ ਜੇ ਆਪਣੇ ਅਹੁਦੇ ਦੇ ਉੱਪਰ ਰਹਿਣਾ ਤਾਂ ਫਿਰ ਤੁਸੀਂ ਵੀ ਉਹਨਾਂ ਨੂੰ ਦਸਤਾਰ ਭੇਟ ਕਰੋ। ਔਰ ਇਸੇ ਤਰੀਕੇ ਦੇ ਨਾਲ ਉਹਨਾਂ ਸਾਰੀਆਂ ਸਿੱਖ ਸੰਪਰਦਾਵਾਂ ਨੂੰ ਇਸ ਗੱਲ ਲਈ ਮਜਬੂਰ ਕੀਤਾ ਜਾ ਰਿਹਾ ਹੈ। ਔਰ ਇਹ ਮਜਬੂਰੀ ਦੇ ਹਾਲਾਤ ਦੇ ਵਿੱਚ ਜਿਹੜੇ ਫੈਸਲੇ ਕੀਤੇ ਜਾ ਰਹੇ ਨੇ, ਇਹਨਾਂ ਦਾ ਸਿੱਖ ਕੌਮ ਦੇ ਉੱਪਰ ਕੀ ਅਸਰ ਪਵੇਗਾ, ਸਾਡੀ ਜਨਰੇਸ਼ਨ ਦੇ ਉੱਪਰ ਕੀ ਅਸਰ ਪਵੇਗਾ, ਇਹ ਭਵਿੱਖ ਦੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਹੋਣੀ ਚਾਹੀਦੀ ਹੈ ਕਿ ਪਹਿਲਾਂ ਕੀ ਵਾਪਰਿਆ ਤੇ ਅੱਗੇ ਕੀ ਵਾਪਰਨ ਜਾ ਰਿਹਾ। ਸੋ ਬੜਾ ਬੇਵਿਸ਼ਵਾਸੀ ਵਾਲਾ ਮਾਹੌਲ ਹੈ। ਇਸ ਮਾਹੌਲ ਦੇ ਵਿੱਚ ਏਕਤਾ ਦੀ ਗੱਲ ਸਾਰੇ ਪਾਸਿਓਂ ਕੀਤੀ ਜਾਂਦੀ ਹੈ ਕਿ ਸਿੱਖ ਕੌਮ ਦੇ ਅੰਦਰ ਏਕਤਾ ਹੋਵੇ। ਕੀ ਉਹ ਏਕਤਾ ਸਰੀਰਕ ਏਕਤਾ ਹੋਵੇਗੀ, ਉਸ ਦਾ ਕੋਈ ਫਾਇਦਾ ਹੋਵੇਗਾ, ਜਾਂ ਸਿਧਾਂਤਕ ਤੌਰ ਦੇ ਉੱਤੇ ਦਿਲਾਂ ਨੂੰ ਸਾਫ਼ ਕਰਕੇ ਔਰ ਜਿਹੜੀ ਸਾਨੂੰ ਮੱਤ ਸਾਡੇ ਗੁਰੂ ਸਾਹਿਬਾਨ ਨੇ ਬਖਸ਼ੀ ਹੈ, ਉਹਦੇ ਮੁਤਾਬਕ ਅਸੀਂ ਸਮਝੌਤੇ ਕਰਕੇ, ਸਿਰ ਨਾਲ ਸਿਰ ਜੋੜ ਕੇ, ਦਿਲ ਨਾਲ ਦਿਲ ਜੋੜ ਕੇ ਪੰਥ ਦੀ ਕਚਹਿਰੀ ਦੇ ਵਿੱਚ ਆਪਣੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਕੁਝ ਚੰਗਾ ਕਰ ਸਕੀਏ, ਉਸ ਬਾਰੇ ਗੱਲਬਾਤ ਹੋਵੇਗੀ। ਸੋ ਗੁਰੂ ਪਿਆਰੀ ਸਾਧ ਸੰਗਤ, ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ, ਇਹਨਾਂ ਨੇ ਬੁਰੀ ਤਰ੍ਹਾਂ ਜਿਹੜੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਨੇ, ਉਹਨਾਂ ਦੀ ਕ੍ਰੈਡੀਬਿਲਟੀ ਨੂੰ ਬਹੁਤ ਵੱਡੀ, ਭਰੋਸੇਯੋਗਤਾ ਨੂੰ ਬਹੁਤ ਵੱਡੀ ਸੱਟ ਮਾਰੀ ਹੈ ਤੇ ਸਮੇਂ-ਸਮੇਂ ਮਾਰੀ ਜਾਂਦੀ ਰਹੇਗੀ, ਜਿਸ ਤਰ੍ਹਾਂ ਦਾ ਮੌਜੂਦਾ ਸਮੇਂ ਦੇ ਵਿੱਚ ਮਾਹੌਲ ਨਜ਼ਰ ਆ ਰਿਹਾ ਹੈ। ਸੋ ਮੇਰੀ ਫੇਰ ਸਾਰੇ ਦਾਨਸ਼ਵਰ ਸਿੱਖ ਕੌਮ ਦੇ ਉਹਨਾਂ ਆਗੂ ਸਾਹਿਬਾਨਾਂ ਨੂੰ, ਜਿਹੜੇ ਮਹਿਸੂਸ ਕਰਦੇ ਨੇ ਕਿ ਸਾਨੂੰ ਆਪਣੀ ਕੌਮ ਦੇ ਬਾਰੇ ਕੁਝ ਚੰਗਾ ਕਰਨਾ ਚਾਹੀਦਾ, ਉਹਨਾਂ ਨੂੰ ਬੇਨਤੀ ਹੈ ਕਿ ਸਮਾਂ ਰਹਿੰਦਿਆਂ ਇਹਨਾਂ ਗੱਲਾਂ ਦੇ ਉੱਤੇ ਜ਼ਰੂਰ ਵਿਚਾਰ ਕਰੋ ਕਿ ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ। ਅੱਜ ਜਥੇਦਾਰ ਸਾਹਿਬਾਨਾਂ ਦੇ ਇਹ ਹਾਲਾਤ ਬਣ ਗਏ ਕਿ ਹਰ ਕੋਈ ਇਹ ਮਹਿਸੂਸ ਕਰਦਾ ਹੈ ਕਿ ਜੇ ਇਹ ਜਥੇਦਾਰ ਲਗਾਏ ਜਾ ਸਕਦੇ ਆ ਤੇ ਅਸੀਂ ਕਿਉਂ ਨਹੀਂ ਲੱਗ ਸਕਦੇ। ਬਹੁਤ ਸਾਰੇ ਜਿਹੜੇ ਆਪਣੇ ਆਪ ਦੇ ਵਿੱਚ ਇੱਕ ਚਾਹਤ ਰੱਖਦੇ ਨੇ ਕਿ ਤਖਤ ਸਾਹਿਬਾਨਾਂ ਦੇ ਜਥੇਦਾਰ ਅਸੀਂ ਬਣੀਏ, ਉਹਨਾਂ ਨੂੰ ਹੁਣ ਬੜਾ ਸੌਖਾ ਨਜ਼ਰ ਆ ਰਿਹਾ ਹੈ ਕਿ ਜੇ ਅਸੀਂ ਇਸ ਸਬੰਧ ਦੇ ਵਿੱਚ ਕੁਝ ਅੱਗੇ ਵਧਣਾ ਤਾਂ ਸਾਨੂੰ ਖੁਸ਼ਾਮਦ ਕਰਨੀ ਹੀ ਪਵੇਗੀ। ਸੋ ਗੁਰੂ ਪਿਆਰੀ ਸਾਧ ਸੰਗਤ, ਇਹ ਜਿਹੜੇ ਹਾਲਾਤ ਨੇ, ਇਹਨਾਂ ਹਾਲਾਤਾਂ ਦੇ ਵਿੱਚ ਮਨ ਬਹੁਤ ਦੁਖੀ ਹੁੰਦਾ ਹੈ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਜਬਰੀ ਅੰਜਾਮ ਦਿੱਤਾ ਜਾਂਦਾ ਹੈ। ਤਾਂ ਉਸ ਦੇ ਉੱਪਰ ਮੇਰੀ ਸਾਰਿਆਂ ਨੂੰ ਇਹੋ ਹੀ ਨਿਮਰਤਾ ਸਹਿਤ ਬੇਨਤੀ ਹੈ ਕਿ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰੀਏ, ਬੇਨਤੀ ਕਰੀਏ ਔਰ ਕੌਮ ਜਿਸ ਉਲਝਣ ਦੇ ਵਿੱਚੋਂ ਗੁਜ਼ਰ ਰਹੀ ਹੈ, ਉਸ ਉਲਝਣ ਨੂੰ ਉਲਝਾਉਣ ਵਾਲੇ ਜਿਹੜੇ ਸਾਡੇ ਭਰਾ ਨੇ, ਉਹ ਸਮਝ ਜਾਣ, ਤਰਸ ਕਰ ਲੈਣ ਆਪਣੀ ਕੌਮ ਦੇ ਉੱਪਰ ਕਿ ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ। ਅਸੀਂ ਕਿਉਂ ਆਪਣੇ ਨਿੱਜ ਸਵਾਰਥ ਵਾਸਤੇ, ਕਿਉਂ ਹਉਮੈ ਹੰਕਾਰ ਦੇ ਵਿੱਚ ਆ ਕੇ ਏਡੀਆਂ ਏਡੀਆਂ ਵੱਡੀਆਂ ਪਦਵੀਆਂ ਦੇ ਉੱਤੇ ਅਸੀਂ ਜਿਹੜੀਆਂ ਨਿਯੁਕਤੀਆਂ ਕਰ ਰਹੇ ਹਾਂ ਤੇ ਉਹਨਾਂ ਨਿਯੁਕਤੀਆਂ ਦਾ ਜਿਸ ਤਰੀਕੇ ਨਾਲ ਹਾਸੋਹੀਣਾ ਮਾਹੌਲ ਬਣਿਆ ਹੋਇਆ, ਉਹ ਆਪਣੇ ਆਪ ਦੇ ਵਿੱਚ ਬੇਹੱਦ ਸ਼ਰਮਨਾਕ ਨਜ਼ਰ ਆ ਰਿਹਾ ਹੈ। ਕਿਉਂਕਿ ਹੱਥ ਵਿੱਚ ਸ੍ਰੀ ਸਾਹਿਬ ਫੜ ਲੈਣ ਨਾਲ, ਪਹਿਰਾਵਾ ਪਹਿਨਣ ਦੇ ਨਾਲ ਕੋਈ ਵੀ ਜਥੇਦਾਰ ਜਾਂ ਕੋਈ ਕੌਮ ਦਾ ਪ੍ਰਧਾਨ ਨਹੀਂ ਬਣ ਜਾਂਦਾ। ਉਸ ਦੇ ਲਈ ਪੰਥ ਦੇ ਅੰਦਰ ਜਿਹੜੀ ਇੱਕ ਮਰਯਾਦਾ ਹੈ, ਜਿਹੜਾ ਇੱਕ ਤਜਰਬਾ ਹੈ ਜ਼ਿੰਦਗੀ ਦਾ ਔਰ ਘਾਲਣਾ ਹੈ ਜਿਹੜੀ, ਉਹ ਜ਼ਰੂਰ ਨਜ਼ਰ ਆਉਣੀ ਚਾਹੀਦੀ ਹੈ। ਅੱਜ ਮੈਂ ਸੁਣ ਰਿਹਾ ਸੀ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨੂੰ, ਉਹ ਕੀ ਕਹਿ ਰਹੇ ਨੇ ਕਿ ਮੈਂ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਿਹਾ। ਉਹਨਾਂ ਨੇ ਜਥੇਦਾਰ ਸਾਹਿਬਾਨ ਨੂੰ ਵੀ ਫਿਰ ਇੱਕ ਵਾਰ ਅਪੀਲ ਕੀਤੀ ਹੈ ਕਿ ਤੁਸੀਂ ਮੁਲਾਕਾਤਾਂ ਸਿਰਫ ਨਾ ਕਰੀ ਜਾਓ, ਤੁਸੀਂ ਇੱਥੇ ਆਣ ਕੇ ਇਕੱਲੇ ਬਿਆਨ ਨਾ ਦੇਈ ਜਾਓ, ਫੈਸਲਾ ਕਰੋ, ਅਗਲਾ ਫੈਸਲਾ ਕਰੋ ਕਿ ਤੁਸੀਂ ਕਿਹੜਾ ਸੰਘਰਸ਼ ਲੜ ਰਹੇ ਹੋ ਬੰਦੀ ਸਿੰਘਾਂ ਵਾਸਤੇ।
ਤੇ ਮੈਂ ਉਹਨਾਂ ਸਾਰੇ ਵੀਰਾਂ ਨੂੰ ਵੀ ਜਿਹੜੇ ਭਰਮ ਭਾਲੀ ਬੈਠੇ ਆ ਕਿ ਵੱਡੀਆਂ ਪਦਵੀਆਂ ਦੇ ਉੱਤੇ ਬੈਠ ਕੇ ਉਹ ਇਹ ਮਹਿਸੂਸ ਕਰ ਰਹੇ ਹੋਣ ਕਿ ਦੇਖੋ ਜੀ, ਸਾਰੀ ਕੌਮ ਸਾਡੇ ਅੱਗੇ ਝੁਕ ਰਹੀ ਏ, ਸਾਰੀ ਕੌਮ ਸਾਨੂੰ ਸਤਿਕਾਰ ਦੇ ਰਹੀ ਏ, ਉਹਨਾਂ ਨੂੰ ਇਹ ਸਮਝਣਾ ਚਾਹੀਦਾ, ਜਦੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪੰਜ ਪਿਆਰੇ ਲੈ ਕੇ ਕਿਸੇ ਵੀ ਗਲੀ ਮੁਹੱਲੇ ਜਾਂ ਸੜਕ ਦੇ ਉੱਪਰ ਉਤਰਦੇ ਨੇ, ਕਿਸੇ ਦੇ ਘਰ ਪ੍ਰਕਾਸ਼ ਕਰਨਾ ਹੋਵੇ ਜਾਂ ਕਿਸੇ ਸਥਾਨ ਤੇ ਲੈ ਕੇ ਜਾਣਾ ਹੋਵੇ, ਤੇ ਸਾਰੀ ਦੁਨੀਆ ਰੁਕ ਰੁਕ ਕੇ, ਝੁਕ ਝੁਕ ਕੇ ਗੁਰੂ ਪਾਤਸ਼ਾਹ ਨੂੰ ਨਮਸਕਾਰ ਕਰ ਰਹੀਆਂ ਹੁੰਦੀਆਂ ਨੇ, ਸਤਿਕਾਰ ਦੇ ਰਹੀਆਂ ਹੁੰਦੀਆਂ ਨੇ। ਤੇ ਕੋਈ ਬੰਦਾ ਇਹ ਸਮਝੇ, ਜਿਸ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਸਿਰ ਦੇ ਉੱਪਰ, ਸੀਸ ਦੇ ਉੱਪਰ ਰੱਖਿਆ ਹੋਵੇ, ਤੇ ਉਹ ਇਹ ਮਹਿਸੂਸ ਕਰੇ ਕਿ ਸ਼ਾਇਦ ਮੇਰੇ ਕਰਕੇ ਇਹ ਸਾਰਾ ਮੈਨੂੰ ਮਾਨ ਸਨਮਾਨ ਮਿਲ ਰਿਹਾ, ਤਾਂ ਇਹ ਬਹੁਤ ਵੱਡਾ ਭੁਲੇਖਾ ਹੈ। ਇਹ ਜਿਹੜੀਆਂ ਪਦਵੀਆਂ ਨੇ, ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਇਹ ਜਿਹੜੇ ਪੰਜ ਤਖਤ ਸਾਹਿਬਾਨ ਨੇ, ਇਹਨਾਂ ਦੇ ਜਿਹੜੇ ਜਥੇਦਾਰ ਨੇ ਔਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ ਜਾਂ ਪੰਥ ਦੀਆਂ ਮਹਾਨ ਹੋਰ ਸੰਸਥਾਵਾਂ ਨੇ, ਦਮਦਮੀ ਟਕਸਾਲ ਹੈ, ਅਖੰਡ ਕੀਰਤਨੀ ਜਥਾ ਹੈ, ਨਿਹੰਗ ਸਿੰਘ ਜਥੇਬੰਦੀਆਂ ਨੇ, ਹੋਰ ਬਹੁਤ ਸਾਰੀਆਂ ਸੰਸਥਾਵਾਂ ਨੇ, ਉਹਨਾਂ ਦੇ ਮੁਖੀ ਜਿਹੜੇ ਨੇ, ਉਹਨਾਂ ਨੂੰ ਇਸ ਦੇ ਉੱਪਰ ਜ਼ਰੂਰ ਵਿਚਾਰ ਕਰਨੀ ਚਾਹੀਦੀ ਹੈ ਸਿਰ ਜੋੜ ਕੇ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਅਸੀਂ ਇਹਨਾਂ ਪਦਵੀਆਂ ਦਾ ਜਿਸ ਤਰੀਕੇ ਦੇ ਨਾਲ ਨਿਰਾਦਰ ਹੋ ਰਿਹਾ, ਹਾਸੋਹੀਣੀ ਸਥਿਤੀ ਬਣੀ ਹੋਈ ਹੈ, ਉਹਦੇ ਵਿੱਚੋਂ ਪੰਥ ਨੂੰ ਕਦੋਂ ਕੱਢਾਂਗੇ? ਇਹ ਇੰਨੀਆਂ ਬੇਨਤੀਆਂ ਨੇ। ਸੋ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਆਪਣੇ ਹਉਮੈ ਹੰਕਾਰ ਨੂੰ ਪਾਸੇ ਰੱਖ ਕੇ ਕੌਮ ਦੀ ਚੜ੍ਹਦੀ ਕਲਾ ਲਈ ਸਾਰਿਆਂ ਨੂੰ ਇਕਜੁੱਟਤਾ ਦਾ ਪ੍ਰਗਟਾਵਾ ਕਰਨਾ ਚਾਹੀਦਾ। ਗੁਰ ਮਰਯਾਦਾ ਮੁਤਾਬਕ ਫੈਸਲੇ ਲੈਣੇ ਚਾਹੀਦੇ ਆ, ਨਾ ਕਿ ਮਨਮਰਜ਼ੀ ਦੇ ਫੈਸਲੇ ਕੌਮ ਦੇ ਉੱਪਰ ਠੋਸੇ ਜਾਣ ਤੇ ਬਾਅਦ ਦੇ ਵਿੱਚ ਫਿਰ ਉਹਨਾਂ ਫੈਸਲਿਆਂ ਦਾ ਜਦੋਂ ਲੇਖਾ ਜੋਖਾ ਹੁੰਦਾ ਤਾਂ ਫਿਰ ਇਤਿਹਾਸ ਬਣ ਜਾਂਦਾ ਤੇ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੀ ਜਗ੍ਹਾ ਕਾਲੇ ਅੱਖਰਾਂ ਦੇ ਨਾਲ ਉਹਨਾਂ ਲੋਕਾਂ ਦੇ ਨਾਮ ਲਿਖੇ ਜਾਂਦੇ ਆ ਜਿਹੜੇ ਗਲਤ ਫੈਸਲੇ ਕਰਵਾਉਂਦੇ ਨੇ।
ਜਥੇਦਾਰ ਅਕਾਲ ਤਖਤ ਸਾਹਿਬ, ਕਾਰਜਕਾਰੀ jathedarkuldeepsinghgargaj ਜੀ ਦੀ ਵਿਧੀ ਵਿਧਾਨ ਨਾਲ ਕੌਮ ਤੋਂ ਪ੍ਰਵਾਨਗੀ ਲੈ ਕੇ ਦੁਬਾਰਾ ਦਸਤਾਰਬੰਦੀ ਹੋਈ। ਪਹਿਲਾਂ ਤਾਂ ਇਹ ਗੱਲ ਸੁਣਨ 'ਚ ਔਰ ਕਹਿਣ 'ਚ ਬੜੀ ਔਖੀ ਲੱਗਦੀ ਆ ਕਿ ਸਾਡੀ ਕੌਮ ਦਾ ਜਥੇਦਾਰ, ਉਹਦੀ ਪਦਵੀ ਨਾਲ ਕਿਹੋ ਜਿਹਾ ਖਿਲਵਾੜ, ਕਿਹੋ ਜਿਹਾ ਮਜ਼ਾਕ ਹੋ ਰਿਹਾ। ਗੱਲਾਂ ਇੱਥੇ ਦੋ ਨੇ ਕਿ ਜੇ ਤਾਂ ਹੁਣ ਵਿਧੀ ਵਿਧਾਨ ਮੁਤਾਬਕ ਹੋਇਆ, ਤਾਂ ਪਹਿਲਾਂ ਵਿਧੀ ਵਿਧਾਨ ਤੋਂ ਬਿਨਾਂ ਕਿਉਂ ਜਥੇਦਾਰ ਥਾਪਿਆ ਗਿਆ? ਜੇ ਪਹਿਲਾਂ ਜਥੇਦਾਰ ਥਾਪ ਦਿੱਤੇ ਗਏ ਸੀ ਤਾਂ ਹੁਣ ਕਿਉਂ ਲੋੜ ਪੈ ਗਈ ਫਿਰ ਦੁਬਾਰਾ? ਕੀ ਜੇ ਹੁਣ ਸਹੀ ਹੋਈ ਆ ਵਿਧੀ ਵਿਧਾਨ ਮੁਤਾਬਕ ਤਾਜਪੋਸ਼ੀ, ਪਹਿਲਾਂ ਜਿਹੜਾ ਫਸੀਲ ਤੇ ਖੜ ਕੇ ਹੁਕਮਨਾਮੇ ਦਿੱਤੇ ਗਏ, ਕੀ ਉਹ ਕੌਮ ਦੀ ਮਾਨ ਮਰਿਆਦਾ ਦੇ ਉਲਟ ਨਹੀਂ? ਕੀ ਮਾਨ ਮਰਿਆਦਾ ਦਾ, ਪਰੰਪਰਾਵਾਂ ਦਾ ਉਹਦੇ ਚ ਘਾਣ ਨਹੀਂ? ਇਹ ਜਿਹੜੇ ਲੋਕ ਕਰ ਰਹੇ ਨੇ, ਜਿਹੜੇ ਕਰਵਾ ਰਹੇ ਨੇ, ਜਿਨ੍ਹਾਂ ਦੇ ਇਸ਼ਾਰਿਆਂ ਤੇ ਹੋ ਰਿਹਾ, ਇਤਿਹਾਸ 'ਚ ਉਹਨਾਂ ਨੂੰ ਜਵਾਬ ਦੇਣਾ ਪਏਗਾ। ਸੋ ਹੁਣ ਕੀ ਉਹ ਹੁਕਮਨਾਮੇ ਹੁਣ ਵਾਪਸ ਲਏ ਜਾਣਗੇ? ਪਹਿਲਾਂ ਤਾਂ ਹੁੰਦਾ ਸੀ ਕਿਸੇ ਇੱਕ ਪਾਰਟੀ, ਖਾਸ ਕਰਕੇ ਅਕਾਲੀ ਦਲ ਦਾ, ਜੋ ਆਪਣੇ ਆਪ ਨੂੰ ਅਕਾਲੀ ਦਲ ਬਾਦਲ ਪੰਥ ਦੀ ਨੁਮਾਇੰਦਾ ਜਥੇਬੰਦੀ ਕਹਾਉਂਦੇ, ਕਿ ਜਿਹਦਾ ਜਥੇਦਾਰ ਬਣਾਤਾ, ਜਿਹਦਾ ਜਥੇਦਾਰ ਲਾਤਾ, ਕਿਸੇ ਦੇ ਕਹਿਣ ਤੇ ਲਾਤਾ, ਕਿਸੇ ਦੇ ਕਹਿਣ ਤੇ ਲਾਤਾ। ਇਹ ਉੱਥੋਂ ਚੱਲਦਾ ਚੱਲਦਾ ਕੰਮ ਤਖਤਾਂ ਦੇ ਜਥੇਦਾਰਾਂ ਤੱਕ ਵੀ ਪਹੁੰਚ ਗਿਆ। ਤੇ ਹੁਣ ਤਾਂ ਇਹ ਇਤਿਹਾਸ 'ਚ ਗੱਲ ਹੀ ਨਵੀਂ ਹੋ ਗਈ ਕਿ ਥਾਪੇ ਹੋਏ ਜਥੇਦਾਰ ਨੂੰ ਦੁਬਾਰਾ ਵਿਧੀ ਵਿਧਾਨ ਦੁਆਰਾ ਥਾਪਿਆ ਜਾ ਰਿਹਾ। ਇਸ ਗੱਲ ਦਾ ਜਵਾਬ ਦੇਣਾ ਪਏਗਾ ਉਸ ਧਿਰ ਨੂੰ ਜਿਹੜੇ ਸਿੱਖ ਕੌਮ ਦੇ ਧਾਰਮਿਕ ਮਾਮਲਿਆਂ 'ਚ, ਧਾਰਮਿਕ ਕੰਮਾਂ 'ਚ ਇੰਨੀ ਜ਼ਿਆਦਾ ਦਖਲਅੰਦਾਜ਼ੀ ਦੇ ਰਹੀ ਆ ਕਿ ਇਹ ਵੀ ਨਹੀਂ ਪਤਾ ਲੱਗ ਰਿਹਾ ਵੀ ਕੀ ਅਸੀਂ ਸਹੀ ਕਰ ਰਹੇ ਹਾਂ ਜਾਂ ਗਲਤ ਕਰ ਰਹੇ ਹਾਂ। ਇਹ ਜਿਸ ਤਰ੍ਹਾਂ 2015 'ਚ ਪਹਿਲਾਂ ਸਰਸੇ ਵਾਲੇ ਪਖੰਡੀ ਸਾਧ ਨੂੰ ਮਾਫੀ ਦੇ ਦਿੱਤੀ, ਫਿਰ ਉਹ ਮਾਫੀ ਵਾਪਸ ਲੈ ਲਈ, ਉਦੋਂ ਵੀ ਕੌਮ ਦੀ ਭਾਵਨਾਵਾਂ ਨਾਲ ਖਿਲਵਾੜ ਹੋਇਆ ਸੀ। ਹੁਣ ਫਿਰ ਇਹ ਖਿਲਵਾੜ ਹੋਇਆ, ਉਦੋਂ ਦਾ ਵੀ ਹਿਸਾਬ ਕੌਮ ਨੇ ਹੁਣ ਤੱਕ ਮੰਗ ਰਹੀ ਆ। ਇਸ ਚੀਜ਼ ਦਾ ਹਿਸਾਬ ਵੀ ਉਸ ਧਿਰ ਕੋਲੋਂ ਤੇ ਖਾਸ ਕਰਕੇ ਐਸਜੀਪੀਸੀ ਦੇ ਪ੍ਰਧਾਨ ਕੋਲੋਂ, ਉਦੋਂ ਉਸ ਵੇਲੇ ਦੇ ਪ੍ਰਧਾਨ ਕੋਲੋਂ ਤੇ ਹੁਣ ਹੁਣ ਦੇ ਪ੍ਰਧਾਨ ਕੋਲੋਂ, ਜਿਹੜੇ ਪਹਿਲਾਂ ਘਰੇ ਬੈਠ ਗਏ, ਤਖਤ ਦਾ ਜਥੇਦਾਰ ਜਾਇਆ ਮਨਾਉਣ, ਉਦੋਂ ਮੰਨੇ ਨਹੀਂ, ਜਦੋਂ ਇੱਕ ਪਾਰਟੀ ਦਾ ਪ੍ਰਧਾਨ ਗਿਆ ਤਾਂ ਮੰਨ ਗਏ। ਉਹਦਾ ਕੀ ਕਾਰਨ ਹੈ, ਸੰਗਤ ਵੀ ਜਾਣਦੀ ਆ, ਸਾਰੇ ਆਪਾਂ ਜਾਣਦੇ ਆ। ਸੋ ਗੱਲ ਤਾਂ ਇਹ ਆ ਵੀ ਤੁਸੀਂ ਹੋਰ ਜੋ ਮਰਜ਼ੀ ਕਰੀ ਜਾਂਦੇ, ਜੋ ਮਰਜ਼ੀ ਕਰੀ ਜਾਓ, ਕੋਈ ਕਿਸੇ ਨੂੰ ਸੀ, ਕਿਉਂਕਿ ਅਕਾਲੀ ਦਲ ਬਾਦਲ ਦਾ ਤਾਂ ਭੋਗ ਪੈ ਹੀ ਗਿਆ ਤੇ ਕੌਮ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਇਸ 'ਚ। ਪਰ ਜਿਹੜੀ ਇਹ ਗੱਲ ਹੋਈ ਅੱਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਿ ਥਾਪੇ ਹੋਏ ਜਥੇਦਾਰ ਨੂੰ ਦੁਬਾਰੇ ਵਿਧੀ ਵਿਧਾਨ ਦੁਆਰਾ ਥਾਪਿਆ ਗਿਆ, ਕਿ ਪਹਿਲਾਂ ਵਿਧੀ ਵਿਧਾਨ ਦੇ ਅਨੁਕੂਲ ਨਹੀਂ ਸੀ, ਜੇ ਨਹੀਂ ਅਨੁਕੂਲ ਸੀ ਤਾਂ ਉਹੀ ਜਿਹੀ ਗਲਤੀ ਕਿਉਂ ਕੀਤੀ ਪਹਿਲਾਂ? ਫਿਰ ਇੰਨੇ ਮਹੀਨਿਆਂ ਬਾਅਦ ਵਿਧੀ ਵਿਧਾਨ ਯਾਦ ਆ ਗਿਆ। ਇਹ ਕੌਮ, ਧਾਮੀ ਸਾਹਿਬ, ਇਹ ਕੌਮ ਦੀ ਭਾਵਨਾਵਾਂ ਨਾਲ, ਮਾਨ ਮਰਿਆਦਾ ਨਾਲ ਖਿਲਵਾੜ ਹੈ।
ਤਖਤ ਢਹੇ ਹੋਏ, ਬਿਲਡਿੰਗਾਂ ਢਹੀਆਂ ਹੋਈਆਂ ਦੁਬਾਰਾ ਬਣ ਜਾਂਦੀਆਂ। ਜਿੱਥੇ ਮਾਣ ਮਰਿਆਦਾ ਨੂੰ ਢਾਹ ਲੱਗੇ, ਉਹ ਚੀਜ਼ਾਂ ਬਹੁਤ ਲੰਮਾ ਸਮਾਂ ਠੀਕ ਨਹੀਂ ਹੁੰਦੀਆਂ, ਕਦੇ ਵੀ ਠੀਕ ਨਹੀਂ ਹੁੰਦੀਆਂ। ਇਤਿਹਾਸ 'ਚੋਂ ਗਲਤੀ ਸਦਾ ਰੜਕਦੀ ਰਹਿੰਦੀ ਆ ਤੇ ਤੁਹਾਡੇ ਵੇਲੇ ਹੋਈ ਆ ਤੇ ਤੁਸੀਂ ਸਦਾ ਇਸ ਚੀਜ਼ ਦੇ ਜਵਾਬਦੇਹ ਹੋਵੋਗੇ। ਉਹ ਪਰਿਵਾਰ ਤਾਂ ਜਵਾਬਦੇਹ ਹੈ ਹੀ ਹੈ ਜਿਹੜਾ 1978 ਤੋਂ ਕੌਮ ਦੀ ਭਾਵਨਾਵਾਂ ਨਾਲ ਖਿਲਵਾੜ ਕਰਦਾ ਆ ਰਿਹਾ।
ਜਥੇਦਾਰ ਨੇ ਸਿੱਖ ਕੌਮ ਦੇ, ਉਹਨਾਂ ਨੂੰ ਇੱਕ ਕਹਾਣੀ ਸੁਣਾਉਣੀ ਆ। ਅਗਰ ਉਹ ਕਹਾਣੀ ਸਾਡੀ ਸਿੱਖ ਸੰਗਤਾਂ ਨੂੰ ਜਾਂ ਸਾਡੀ ਸਨਾਤਨ ਸਮਾਜ ਨੂੰ, ਹਰ ਉਸ ਵਿਅਕਤੀ ਨੂੰ ਇਹ ਸੁਣਨੀ ਚਾਹੀਦੀ, ਤੁਹਾਡੇ ਕੰਮ ਆਊਗੀ। ਨਾਲ ਤੁਹਾਨੂੰ ਇਹਨਾਂ ਦੇ ਕਿਰਦਾਰਾਂ ਦਾ ਪਤਾ ਲੱਗ ਜੂਗਾ ਕਿ ਜਥੇਦਾਰ ਕਿਹਨੂੰ ਕਹਿੰਦੇ ਨੇ, ਰਾਜਾ ਕਿਹਨੂੰ ਕਹਿੰਦੇ ਨੇ, ਮਹਾਰਾਜਾ ਕਿਹਨੂੰ ਕਹਿੰਦੇ ਨੇ। ਇੱਕ ਵਾਰ ਦੀ ਗੱਲ ਹੈ ਕਿ ਮੇਰੇ ਉਸਤਾਦ ਜੀ ਨੇ ਕਿਹਾ ਕਿ ਜਿਹੜਾ ਮੈਂ ਹੁਣ ਮਹਾਰਾਜ ਦਾ ਨਾਮ ਹੈ ਕਿ ਰਾਜ ਕਿਵੇਂ ਗਿਆ, ਇੱਕ ਰਾਜੇ ਦਾ ਰਾਜ ਕਿਵੇਂ ਗਿਆ। ਰਾਜ ਇਸ ਤਰ੍ਹਾਂ ਗਿਆ ਕਿ ਉਹਦਾ ਜਿਹੜਾ ਬੇਟਾ ਸੀ, ਉਹਨੇ ਇੱਕ ਡਰੈਸ ਆਰਡਰ ਕੀਤੀ, ਇੱਕ ਕੋਟ ਆਰਡਰ ਕੀਤਾ, ਇੰਗਲੈਂਡ ਤੋਂ ਕੀਤਾ। ਜਦੋਂ ਉਹ ਕੋਟ ਆਰਡਰ ਹੋ ਕੇ ਆਇਆ ਦਰਬਾਰ ਦੇ ਵਿੱਚ, ਤਾਂ ਬਾਕੀ ਦੇ ਜਿਹੜੇ ਲੋਕ ਸਾਰੇ ਇਕੱਠੇ ਹੋਏ ਕਿ ਡਰੈਸ ਬੜੀ ਡਿਫਰੈਂਟ ਸੀ, ਦੇਖਿਆ ਜਾਣਾ ਸੀ ਕਿ ਡਰੈਸ ਕਿਵੇਂ ਦੀ ਬਣੇਗੀ। ਜਦ ਤੱਕ ਉਹ ਕੋਟ ਆਰਡਰ ਹੋ ਕੇ ਆਇਆ, ਸਾਈਜ਼ ਦਾ ਥੋੜ੍ਹਾ ਫਰਕ ਪੈ ਗਿਆ ਤੇ ਜਿਹੜਾ ਰਾਜੇ ਦਾ ਪੁੱਤ ਸੀ, ਉਹ ਜਿਹੜਾ ਟੇਲਰ ਮਾਸਟਰ ਸੀ, ਜਿਹੜਾ ਉਸ ਸਮੇਂ ਦਾ ਉਹਦਾ ਡਿਜ਼ਾਈਨਰ ਸੀ, ਉਹਨੂੰ ਕਹਿੰਦਾ ਕਿ ਇੱਥੋਂ ਥੋੜ੍ਹਾ ਟਾਈਟ ਆ, ਇਹਦੀ ਥੋੜ੍ਹੀ ਐਡਜਸਟਮੈਂਟ ਕਰ ਦਿਓ। ਬਸ ਇੰਨੀ ਗੱਲ ਕਹਿਣ ਦੀ ਜ਼ਰੂਰਤ ਪਈ ਕਿ ਰਾਜੇ ਨੇ ਸਾਰੀ ਸਭਾ ਬੁਲਾਈ ਤੇ ਸਾਰਿਆਂ ਨੂੰ ਇਕੱਠਿਆ ਕੀਤਾ ਤੇ ਕਿਹਾ ਕਿ ਹੁਣ ਸਾਡਾ ਰਾਜ ਚਲੇ ਗਿਆ, ਹੁਣ ਤੇ ਬਾਅਦ ਅਸੀਂ ਰਾਜ ਨਹੀਂ ਕਰਾਂਗੇ। ਉਹ ਕਹਿੰਦੇ, ਗੱਲ ਕੀ ਹੋਈ ਆ? ਚੰਗੀ ਭਲੀ ਸਭਾ ਲੱਗੀ ਐ ਤੇ ਰਾਜ ਜਾਣ ਦਾ ਤਾਂ ਇਹ ਵਿੱਚ ਕੋਈ ਕਾਰਨ ਹੀ ਨਹੀਂ ਹੈ। ਆਖਰਕਾਰ ਰਾਜੇ ਨੇ ਕਿਹਾ ਕਿ ਰਾਜ ਸਾਡਾ ਹੁਣ ਜਾਣਾ ਕਨਫਰਮ ਹੈ। ਉਹਦਾ ਕਾਰਨ ਇੱਕ ਹੈ ਕਿ ਜਿਹੜਾ ਇਹ ਪੁੱਤ ਮਹਾਰਾਜੇ ਦਾ ਜੇ ਕੋਟ ਦੀ ਐਡਜਸਟਮੈਂਟ ਇਹੀ ਕਰਾਉਣ ਲੱਗ ਗਿਆ, ਫਿਰ ਕਾਹਦਾ ਰਾਜਾ? ਜੇ ਤੈਨੂੰ ਨਹੀਂ ਫਿੱਟ ਆ, ਸੁੱਟ ਦੇ, ਕਿਸੇ ਨੂੰ ਪਾੜ ਦੇ, ਅੱਗ ਲਾ ਦੇ, ਚਾਹੇ ਦਰਜੀ ਨੂੰ ਫਾਂਸੀ ਲਾ ਦੇ ਜੇ ਉਹਨੇ ਤੇਰਾ ਠੀਕ ਨਹੀਂ ਬਣਾਇਆ। ਪਰ ਉਹ ਬਿਰਤੀ ਜਿਹੜੀ ਐਡਜਸਟਮੈਂਟ ਦੀ ਆ, ਉਹ ਇੱਕ ਭਿਖਾਰੀ ਦੀ ਬਿਰਤੀ ਆ, ਉਹ ਇੱਕ ਰਾਜੇ ਦੀ ਬਿਰਤੀ ਨਹੀਂ ਹੋ ਸਕਦੀ। ਸੋ ਜਿਹੜਾ ਇਹ ਬਿਰਤੀ ਦੀ ਗੱਲ ਹੈ, ਜਿਹੜਾ ਵਿਰੋਧ ਕਰਨੇ ਵਾਲੇ ਸੀਗੇ, ਜਿਹੜੇ ਜਥੇਦਾਰ, ਜਿਹੜੇ ਪੰਥ ਪਾਤਸ਼ਾਹ ਕਹਾਉਣ ਵਾਲੇ, ਉਹਨਾਂ ਦੀ ਬਿਰਤੀ ਤੁਸੀਂ ਕਿਵੇਂ ਦੀ ਆ, ਉਹ ਤੁਸੀਂ ਬਹੁਤ ਜ਼ਿਆਦਾ ਸਮਝਦਾਰ ਹੋ। ਜਿਹੜੇ ਧੱਕੇ ਨਾਲ ਆ ਕੇ ਸੁੱਚਾ ਸਿੰਘ ਲੰਗਾਹ ਦੀ ਪੱਗ ਨੂੰ ਐਕਸੈਪਟ ਕਰਨ ਵਾਲੇ ਨੇ, ਉਹਨਾਂ ਦੀ ਬਿਰਤੀ ਕਿਵੇਂ ਦੀ ਆ? ਜਿਹੜਾ ਇਸ ਸਮੇਂ ਰਾਜ ਚਲਾਉਣ ਵਾਲਾ, ਜਿਨ੍ਹਾਂ ਦੀਆਂ ਵੀਡੀਓਸ ਵਾਇਰਲ ਹੋ ਰਹੀਆਂ, ਉਹਨਾਂ ਦੀ ਬਿਰਤੀ ਕਿਵੇਂ ਦੀ ਆ? ਸੋ ਸਾਨੂੰ ਇੱਕ ਰਾਜੇ ਦੀ ਤਲਾਸ਼ ਹੈ, ਇੱਕ ਉਸ ਪਾਤਸ਼ਾਹ ਦੀ ਵੀ ਤਲਾਸ਼ ਆ, ਇੱਕ ਜਥੇਦਾਰ ਦੀ ਵੀ ਤਲਾਸ਼ ਆ, ਇੱਕ ਕੌਮ ਨੂੰ ਇੱਕ ਨੁਮਾਇੰਦੇ ਦੀ ਵੀ ਤਲਾਸ਼ ਆ, ਜਿਹੜਾ ਇੱਕ ਅਗਵਾਈ ਕਰ ਸਕੇ, ਜਿਹੜਾ ਐਦਾਂ ਦੇ ਇੱਕ ਕੋਟਾਂ ਦੀ ਐਡਜਸਟਮੈਂਟ ਨਾ ਕਰ ਪਾਵੇ, ਚਾਹੇ ਉਹ ਐਡਜਸਟਮੈਂਟ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੀਤੀ, ਚਾਹੇ ਉਹ ਐਡਜਸਟਮੈਂਟ ਤੁਸੀਂ ਪੰਥ ਦੀਆਂ ਜਥੇਬੰਦੀਆਂ ਦੇ ਨਾਲ ਸੁੱਚਾ ਸਿੰਘ ਲੰਗਾਹ ਨੇ ਕੀਤੀ, ਚਾਹੇ ਤੁਸੀਂ ਉਹ ਐਡਜਸਟਮੈਂਟ ਗੜਗੱਜ ਨਾਲ ਕੀਤੀ, ਚਾਹੇ ਉਹ ਐਡਜਸਟਮੈਂਟ ਤੁਸੀਂ ਪੰਜਾਬ ਸਰਕਾਰ ਨਾਲ ਕੀਤੀ, ਇਹ ਐਡਜਸਟਮੈਂਟ ਜਿਹੜੀ ਆ ਇੱਕ ਰਾਜੇ ਦੀ ਬਿਰਤੀ ਨਹੀਂ ਹੈ, ਇੱਕ ਭਿਖਾਰੀ ਦੀ ਬਿਰਤੀ ਹੈ। ਰਾਜਾ ਕਦੇ ਆਪਣੀ ਐਡਜਸਟਮੈਂਟ ਨਹੀਂ ਕਰਦਾ। ਰਾਜੇ ਦਾ ਘਰ ਜੰਮਣਾ ਹੀ ਰਾਜਾ ਨਹੀਂ ਹੁੰਦਾ, ਰਾਜੇ ਦੇ ਘਰ ਪੈਦਾ ਹੋਣਾ ਹੀ ਰਾਜੇ ਦੀਆਂ ਨਿਸ਼ਾਨੀਆਂ ਨਹੀਂ, ਇੱਕ ਸੋਚ, ਇੱਕ ਬਿਰਤੀ ਹੀ ਰਾਜੇ ਦੀ ਨਿਸ਼ਾਨੀ ਹੈ। ਸੋ ਇਹ ਜਿਹੜੇ ਲੋਕ ਨੇ ਜਿਨ੍ਹਾਂ ਨੇ ਅੱਜ ਪੰਥ ਦੀਆਂ ਅੱਖਾਂ ਦੇ ਵਿੱਚ ਮਿੱਟੀ ਪਾਈ, ਜਿਨ੍ਹਾਂ ਨੇ ਅੱਜ ਕੌਮ ਨੂੰ ਗੁੰਮਰਾਹ ਕੀਤਾ, ਜਿਨ੍ਹਾਂ ਲੋਕਾਂ ਨੇ ਆਪਣੀਆਂ ਕੁਰਸੀਆਂ ਨੂੰ ਵੇਚ ਦਿੱਤਾ, ਜਿਨ੍ਹਾਂ ਨੇ ਆਪਣੀਆਂ ਉਹਨਾਂ ਬਲਾਤਕਾਰੀਆਂ ਨਾਲ ਐਡਜਸਟਮੈਂਟ ਕੀਤੀ, ਜਿਨ੍ਹਾਂ ਲੋਕਾਂ ਨੇ ਉਹਨਾਂ ਗੁਰੂ ਦੀਆਂ ਬੇਅਦਬੀਆਂ ਕਰਨਿਆਂ ਨਾਲ ਐਡਜਸਟਮੈਂਟ ਕੀਤੀ, ਜਿਨ੍ਹਾਂ ਨੇ ਸਮੇਂ ਦੀਆਂ ਸਰਕਾਰਾਂ ਨਾਲ ਐਡਜਸਟਮੈਂਟ ਕੀਤੀ, ਇਹ ਉਹ ਲੋਕਾਂ ਨੂੰ ਕੌਮ ਦਾ ਕਿਵੇਂ ਭਲਾ ਕਰ ਸਕਦੇ ਨੇ? ਇਹਨਾਂ ਦੀ ਬਿਰਤੀ ਤੁਹਾਨੂੰ ਪਤਾ ਹੀ ਹੈ ਕਿਸ ਕੈਟਾਗਰੀ ਦੇ ਨੇ, ਇਹ ਉੱਥੇ ਹੀ ਰਹਿਣਾ। ਬਸ ਇੰਨਾ ਹੀ ਬਹੁਤ ਹੈ, ਛਿੱਤਰ ਜ਼ਿਆਦਾ ਮਾਰਤੇ ਤੇ ਫਿਰ ਤਕਲੀਫ।